ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਜਿਸ ਏਰੀਆ ਦੇ ਵਿੱਚ ਵੀ ਹੋ, ਸੇਫ ਹੋ, ਸੁਰੱਖਿਅਤ ਹੋ। ਪਰਮਾਤਮਾ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਡੇ ਪਰਿਵਾਰ, ਤੁਹਾਡਾ ਘਰ-ਬਾਰ, ਪਸ਼ੂ ਡੰਗਰ ਜਿਹੜਾ ਉਹ ਸਭ ਸਲਾਮਤ ਰੱਖੇ, ਕਿਉਂਕਿ ਆਪਾਂ ਨੂੰ ਪਤਾ ਵੀ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਉਹ ਮੀਂਹਾਂ ਕਾਰਨ ਬਹੁਤ ਤਬਾਹੀ ਮੱਚੀ ਹੋਈ ਹੈ। ਸੋ ਪਰਮਾਤਮਾ ਮਿਹਰ ਕਰੇ। ਸੋ ਅੱਜ ਦੀ ਆਪਣੀ ਜਿਹੜੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ ਦੋਸਤੋ, ਸੋ ਉਹ ਹੈ ਜੀ ਈਟੀਟੀ ਕੇਡਰ ਵਾਸਤੇ ਛਿਆਹਠ ਪੈਂਤੀ, ਤੇਈ ਚੌਂਹਠ ਤੇ ਉਣਾਹਠ ਚੁਰਾਨਵੇਂ ਜਿੰਨੇ ਵੀ ਕੈਂਡੀਡੇਟਸ ਨੇ, ਕਿਰਪਾ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ, ਕਿਉਂਕਿ ਉਹਨਾਂ ਵਾਸਤੇ ਜਿਹੜੀ ਇਹ ਅਪਡੇਟ ਆਈ ਹੈ। ਸੋ ਜਿਹੜੇ ਸਪੀਕਿੰਗ ਆਰਡਰ ਹੋਏ ਸੀ ਦੋਸਤੋ ਛਿਆਹਠ ਪੈਂਤੀ ਦੇ, ਤੇਈ ਚੌਂਹਠ ਜਾਂ ਉਣਾਹਠ ਚੁਰਾਨਵੇਂ ਜਾਂ ਕਹਿ ਦਈਏ ਵੀ ਈਟੀਟੀ ਕੇਡਰ ਦੇ, ਸੋ ਉਹਨਾਂ ਦੇ ਜਿਹੜਾ ਸਿਵਲ ਰਿਟ ਪਟੀਸ਼ਨ ਨੰਬਰ ਬਾਰਾਂ ਅੱਠ ਸੌ ਪਚਾਨਵੇਂ ਦੋ ਹਜ਼ਾਰ ਪੱਚੀ ਸ਼ੰਕਰ ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ ਕੇਸ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਮਿਤੀ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਹੇਠ ਲਿਖੇ ਅਨੁਸਾਰ ਆਦੇਸ਼ ਕੀਤੇ ਗਏ ਹਨ। ਠੀਕ ਹੈ ਜੀ। ਸੋ ਉਹਦੇ ਅਕੋਰਡਿੰਗ ਜਿਹੜਾ ਸੱਤ ਪੰਜ ਦੋ ਹਜ਼ਾਰ ਪੱਚੀ ਦੇ ਅਕੋਰਡਿੰਗ ਜਿਹੜੇ ਆਦੇਸ਼ ਜਾਰੀ ਹੋਏ ਹੈ, ਸੋ ਈਟੀਟੀ ਕੇਡਰ ਵਾਸਤੇ ਹੈ ਜੀ। In the view of the above and the without commenting upon the merit of the case, this petition is hereby disposed with a direction to the respondent to the decide to representation dated ਦਸ ਤਿੰਨ ਦੋ ਹਜ਼ਾਰ ਪੱਚੀ। ਸੋ ਦੋਸਤੋ, ਜਿੰਨੀ ਵੀ ਅਬ ਜਿਹੜੀਆਂ ਉੱਪਰਲੀ ਸਾਰੀ ਇਨਫੋਰਮੇਸ਼ਨ ਦਿੱਤੀ ਗਈ ਹੈ, ਇਹ ਸਾਰੀ ਦਸ ਤਿੰਨ ਦੇ ਅਕੋਰਡਿੰਗ ਜਿਹੜੀ ਉਹ ਲਿੱਤੀ ਗਈ ਹੈ। Taking a note of the aforesaid judgment within a period of six months, ਸੋ ਛੇ ਮਹੀਨੇ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ ਸੀਗਾ। ਤਕਰੀਬਨ ਆਪਾਂ ਸਾਰਿਆਂ ਨੇ ਪਹਿਲਾਂ ਦਿੱਤਾ ਕਿ ਜਦੋਂ ਵੀ ਆਰਡਰ ਜਾਰੀ ਹੋਏ ਸੀ ਤਾਂ ਕੋਰਟ ਵੱਲੋਂ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ ਕਿ ਉਹਨਾਂ ਨੂੰ ਸਾਰੇ ਜਿਹੜੇ ਉਹਨਾਂ ਦੇ ਬਣਦੇ ਲਾਭ ਹੈ, ਠੀਕ ਹੈ, ਜੋ ਦਿੱਤੇ ਜਾਣ, ਪਲੱਸ ਉਹਦਾ ਜਿਹੜਾ ਬਾਰਾਂ ਪਰਸੈਂਟ ਦਾ ਜਿਹੜਾ ਵਿਆਜ ਸੀ ਉਹ ਵੀ ਅਦਾਇਗੀ ਕੀਤੀ ਜਾਣੀ। ਸੋ ਉਸ ਦੇ ਸੰਬੰਧ ਵਿੱਚ ਜਿਹੜੀ ਇਹ ਆਇਆ ਜੀ ਪੱਤਰ। ਸੋ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕੀਤੇ ਉਕਤ ਹੁਕਮਾਂ ਦੇ ਸਨਮੁਖ ਪਟੀਸ਼ਨਾਂ ਨੂੰ ਮਿਤੀ ਦੋ ਨੌ ਦੋ ਹਜ਼ਾਰ ਪੱਚੀ ਨੂੰ, ਸੋ ਦੋਸਤੋ ਇਹ ਧਿਆਨ ਨਾਲ ਸੁਣ ਲੈਣ, ਜਿਹੜੇ ਸਿਵਲ ਰਿਟ ਪਟੀਸ਼ਨ ਨੰਬਰ ਅਠਾਰਾਂ ਸੌਰੀ ਬਾਰਾਂ ਅੱਠ ਸੌ ਪਚਾਨਵੇਂ ਦੇ ਵਿੱਚ ਸ਼ੰਕਰ ਸਿੰਘ ਵਾਲੇ ਕੇਸ ਦੇ ਵਿੱਚ ਤਕਰੀਬਨ ਇਹਦੇ ਵਿੱਚ ਇੱਕ ਸੌ ਪੰਦਰਾਂ ਪਟੀਸ਼ਨਰ ਹੈ ਦੋਸਤੋ। ਸੋ ਜਿਨ੍ਹਾਂ ਦੇ ਇਸ ਕੇਸ ਨਾਲ ਰਿਲੇਟਡ ਜਿਨ੍ਹਾਂ ਨੇ ਪਟੀਸ਼ਨਰਸ ਨੇ ਉਹ ਧਿਆਨ ਨਾਲ ਸੁਣ ਲੈਣ, ਉਹਨਾਂ ਵਾਸਤੇ ਹੀ ਅੱਜ ਦੀ ਇਹ ਅਪਡੇਟ ਹੈ। ਉਹਨਾਂ ਨੂੰ ਕੀ ਕੀ ਕਿਹਾ ਗਿਆ ਜੀ, ਦੋ ਨੌ, ਠੀਕ ਹੈ ਜੀ, ਭਾਵ ਦੋ ਸਤੰਬਰ ਨੂੰ ਤਿੰਨ ਵਜੇ ਨਿੱਜੀ ਤੌਰ 'ਤੇ ਦਫ਼ਤਰ Director School Education Elementary Complex Punjab School ਸਿੱਖਿਆ ਬੋਰਡ ਨੇ ਛੇਵੀਂ ਮੰਜ਼ਿਲ ਬਲਾਕ ਈ ਅੱਠ ਐਸ ਐਸ ਏ ਨਗਰ ਵਿਖੇ ਹਾਜ਼ਰ ਹੋ ਕੇ ਆਪਣਾ ਪੱਖ ਪੇਸ਼ ਕਰਨ ਲਈ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਜਾਂਦਾ ਹੈ। ਨਿੱਜੀ ਸੁਣਵਾਈ ਦੌਰਾਨ ਪਟੀਸ਼ਨਰ ਨਾਲ ਨੱਥੀ ਪਰਫਾਰਮੇ ਅਨੁਸਾਰ ਆਪਣੇ ਸੇਵ ਸੇਵਾ ਵੇਰਵੇ ਦਰਜ ਕਰਕੇ ਲਿਆਉਣਾ ਯਕੀਨੀ ਬਣਾਉਣਗੇ। ਜੇਕਰ ਕੋਈ ਪਟੀਸ਼ਨਰ ਨਿੱਜੀ ਸੁਣਵਾਈ ਲਈ ਹਾਜ਼ਰ ਨਹੀਂ ਹੁੰਦਾ ਤਾਂ ਇਹ ਸਮਝ ਲਿਆ ਜਾਏਗਾ ਕਿ ਉਹ ਕੁਝ ਨਹੀਂ ਕਹਿਣਾ ਚਾਹੁੰਦਾ। ਉਸ ਦੇ ਕੇਸ ਦਾ ਫੈਸਲਾ ਦਫ਼ਤਰੀ ਰਿਕਾਰਡ ਦੇ ਆਧਾਰ 'ਤੇ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਆਪਾਂ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਚਾਹੇ ਉਹ ਸੈਂਤੀ ਜ਼ੀਰੋ ਚਾਰ ਕੇਡਰ ਸੀ, ਤੇਈ ਬਾਨਵੇਂ, ਇਕਤਾਲੀ ਇਕਾਹਠ, ਛਿਆਹਠ ਪੈਂਤੀ, ਭਾਵ ਈਟੀਟੀ ਜਾਂ ਮਾਸਟਰ ਕੇਡਰ ਦੇ ਲਾ ਲਈਏ, ਸੋ ਉਹਨਾਂ ਨੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੇ ਆਪਣੇ ਉਹ ਕੇਸ ਦਾਇਰ ਕੀਤੇ ਸੀ। ਸੋ ਬਹੁਤ ਸਾਰੇ ਆਰਡਰ ਵੀ ਆ ਚੁੱਕੇ ਆ। ਸੋ ਇਸੇ ਤਰ੍ਹਾਂ ਹੀ ਇਹ ਛਿਆਹਠ ਪੈਂਤੀ, ਤੇਈ ਚੌਂਹਠ, ਉਣਾਹਠ ਚੁਰਾਨਵੇਂ ਜਿਹੜੇ ਈਟੀਟੀ ਕੇਡਰ ਦੇ ਕਰਮਚਾਰੀ ਆ, ਉਹਨਾਂ ਨੇ ਕੇਸ ਜਿਹੜਾ ਉਹ ਦਾਇਰ ਕੀਤਾ ਸੀ, ਤਾਂ ਉਹਨਾਂ ਦਾ ਜਿਹੜਾ ਡਾਇਰੀ ਨੰਬਰ ਲਾ ਲਈਏ ਜਾਂ ਸਿਵਲ ਰਿਟ ਪਟੀਸ਼ਨ ਨੰਬਰ ਸੀ ਬਾਰਾਂ ਅੱਠ ਸੌ ਪਚਾਨਵੇਂ, ਸ਼ੰਕਰ ਸਿੰਘ ਦੇ ਨਾਮ 'ਤੇ ਜਿਹੜਾ ਉਹ ਕੇਸ ਲੱਗਿਆ ਸੀ। ਸੋ ਇੱਕ ਸੌ ਪੰਦਰਾਂ ਕੈਂਡੀਡੇਟਸ ਨੇ, ਬਕਾਇਦਾ ਤੁਹਾਨੂੰ ਲਿਸਟ ਵੀ ਦੋਸਤੋ ਆਪਾਂ ਸ਼ੇਅਰ ਕਰਾਂਗੇ, ਠੀਕ ਹੈ ਜੀ। ਤਾਂ ਤੁਸੀਂ ਕੀ ਕਰਨਾ ਜੀ, ਦੋ ਸਤੰਬਰ ਨੂੰ ਸ਼ਾਮ ਦੇ ਜਿਹੜਾ ਉਹ ਤਿੰਨ ਵਜੇ ਦੁਪਹਿਰ ਦੇ ਕਹਿ ਲਈਏ ਜਾਂ, ਠੀਕ ਹੈ ਜੀ। ਤਾਂ ਉਹ ਨਿੱਜੀ ਦਫ਼ਤਰ ਵਿੱਚ ਪਹੁੰਚ ਕੇ ਤੁਸੀਂ ਜਿਹੜਾ ਨਿੱਜੀ ਤੌਰ 'ਤੇ ਆਪਣੀ ਪੱਖ ਪੇਸ਼ ਕਰਨਾ, ਠੀਕ ਹੈ ਜੀ। ਪਰਫੋਰਮਾ ਨਾਲ ਜਿਹੜੀ ਉਹ ਸੂਚੀ ਜਾਰੀ ਕੀਤੀ ਗਈ, ਜਿਸ ਤਰ੍ਹਾਂ ਨੇ ਸਿਵਲ ਰਿਟ ਪਟੀਸ਼ਨ ਨੰਬਰ, ਲੜੀ ਨੰਬਰ ਦਿੱਤਾ, ਪਟੀਸ਼ਨ ਦਾ ਨਾਮ, ਫੋਨ ਨੰਬਰ, ਮੋਬਾਈਲ ਨੰਬਰ, ਅਹੁਦਾ, ਸਕੂਲ ਦਾ ਨਾਮ, ਬਲਾਕ, ਜ਼ਿਲ੍ਹਾ, ਵਿਸ਼ਾ ਇਸ਼ਤਿਹਾਰ ਵਿੱਚ ਕਦੋਂ ਹੋਏ ਸੀ ਜੀ ਅਤੇ ਕਿਹੜੀ ਭਰਤੀ ਦੇ ਛਿਆਹਠ ਪੈਂਤੀ ਉਣਾਹਠ ਚੁਰਾਨਵੇਂ ਜਾਂ ਤੇਈ ਚੌਂਹਠ ਹੈ, ਨਿਯੁਕਤੀ ਦੀ ਮਿਤੀ ਹੈ, ਹਾਜ਼ਰ ਹੋਣ ਦੀ ਮਿਤੀ, ਨਿੱਜੀ ਸੁਣਵਾਈ ਸਮੇਂ ਪੱਖ ਜਾਂ ਬਿਆਨ ਉਹ ਕੀ ਤੁਸੀਂ ਦੇਣਾ, ਉਹ ਸਾਰਾ ਇਹਦੇ ਵਿੱਚ ਦਿੱਤਾ ਹੋਇਆ। ਦੋਸਤੋ, ਇਹ ਸੀ ਜੀ ਆਪਣੇ ਉਸ ਪਟੀਸ਼ਨਰ ਦੇ ਨਾਮ, ਜਿਵੇਂ ਦੱਸਿਆ ਸਿਵਲ ਪਟੀਸ਼ਨ ਨੰਬਰ ਬਾਰਾਂ ਸੌ ਪਚਾਨਵੇਂ ਦੋ ਹਜ਼ਾਰ ਪੱਚੀ, ਮੀਮੋ ਆਫ ਪਾਰਟੀਜ਼ ਸ਼ੰਕਰ ਸਿੰਘ ਦੇ ਨਾਮ 'ਤੇ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਇਹ ਤਕਰੀਬਨ ਦੋਸਤੋ ਇੱਕ ਸੌ ਪੰਦਰਾਂ ਕੈਂਡੀਡੇਟਸ ਨੇ। ਮੈਂ ਥੋੜ੍ਹਾ ਸਲੋ ਡਾਊਨ ਕਰ ਦੇਣਾ ਤਾਂ ਕਿ ਜੇ ਕਿਸ ਕਿਸੇ ਭੈਣ ਭਰਾ ਨੇ ਦੇਖਣਾ ਵੀ ਹੋਇਆ ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਇੱਕ ਸੌ ਪੰਦਰਾਂ ਕੈਂਡੀਡੇਟਸ ਨੇ, ਨਾਮ ਤੁਸੀਂ ਆਪਦਾ ਚੈੱਕ ਵੀ ਕਰ ਲਿਓ। ਸੋ ਜਿਹੜੇ ਕੋਈ ਭੈਣ ਭਰਾ ਕਹਿਣਗੇ ਤਾਂ ਆਪਾਂ ਸ਼ਾਇਦ ਆਪਾਂ ਉਹਨਾਂ ਨੂੰ ਜਿਹੜੀ ਇਹਦੀ ਲਿੰਕ ਪੀ ਡੀ ਐਫ ਦਾ ਉਹ ਵੀ ਮੁਹੱਈਆ ਕਰਵਾ ਦੇਵਾਂਗੇ, ਠੀਕ ਹੈ ਜੀ। ਸੋ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ, ਆਪਣੇ ਵਿਚਾਰ ਤੁਸੀਂ ਜ਼ਰੂਰ ਸਾਨੂੰ ਦੇਣੇ ਆ। ਅਤੇ ਇੱਕ ਦੋਸਤੋ, ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸੋ ਦੋਸਤੋ, ਇਹ ਇੱਕ ਸੌ ਪੰਦਰਾਂ ਕੈਂਡੀਡੇਟਸ ਦੀ ਲਿਸਟ ਹੈ। ਆਪਾਂ ਤੁਹਾਨੂੰ ਅਖੀਰ ਦੇ ਉੱਪਰ ਜਾ ਕੇ ਜਿਹੜੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਕਿ ਅਸਲ ਵਿੱਚ ਲਓ ਜੀ, ਇੱਥੋਂ ਤੱਕ ਜਿਹੜਾ ਇਹ ਪੰਜਾਬ ਕੇਡਰ ਦੇ ਅਕੋਰਡਿੰਗ ਜਿਹੜਾ ਇਹਨਾਂ ਨੇ ਦਿੱਤਾ ਸੀ, ਠੀਕ ਹੈ ਜੀ। ਇਹ ਉਹ ਸੀਗਾ ਪੇ ਸਕੇਲ ਨਾਲ ਸੰਬੰਧਿਤ scale of the petitioner as mandated in the ਅਠਾਰਾਂ ਦੋ ਹਜ਼ਾਰ ਅਠਾਰਾਂ ਦਸ ਤਿੰਨ ਸੌ ਚੌਂਤੀ ਅੱਠ ਸੌ ਗ੍ਰੇਡ ਪੇ ਬਿਆਲੀ from entry service along the interest at ਬਾਰਾਂ ਪਰਸੈਂਟ ਜਿਹੜੀ ਉਹ, ਠੀਕ ਹੈ ਜੀ, ਉਹਦੇ ਅਕੋਰਡਿੰਗ ਸਾਰਾ ਇਹ ਦਿੱਤਾ ਹੈ। ਤੇ ਸੌਰਵ ਸ਼ਰਮਾ ਦੇ ਨਾਲ ਪੰਦਰਾਂ ਅੱਠ ਸੌ ਛਿਆਨਵੇਂ Saurabh Sharma and the other pay of Punjab ਇਹਨਾਂ ਦੇ ਡੇਟਡ ਤੋਂ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਜਿਹੜੇ ਇਹਨਾਂ ਨੇ ਮਤਲਬ ਕੇਸ ਦਾ ਬੇਸ ਬਣਾ ਕੇ ਜਿਹੜਾ ਉਹ ਲਾਇਆ ਹੋਇਆ ਸੀ, ਠੀਕ ਹੈ ਜੀ। ਸੋ ਉਸ ਦੇ ਸੰਬੰਧ ਦੇ ਵਿੱਚ ਹੀ ਤੁਹਾਨੂੰ ਜਿਹੜਾ ਦੋ ਨੌ ਨੂੰ ਬੁਲਾਇਆ ਗਿਆ। ਸੋ ਕਿਰਪਾ ਕਰਕੇ ਜਿੰਨੇ ਵੀ ਈਟੀਟੀ ਕੇਡਰ ਦੇ ਕਰਮਚਾਰੀ ਹੈ ਜਿਹੜੇ ਇਸ ਪਟੀਸ਼ਨਰ ਦਾ ਹਿੱਸਾ ਨੇ, ਇਸ ਜਿਹੜਾ ਹੈਗਾ ਵੀ ਸਪੀਕਿੰਗ ਆਰਡਰ ਦੇ ਵਿੱਚ ਆਉਂਦੇ ਆ, ਤਾਂ ਕਿਰਪਾ ਕਰਕੇ ਦੋ ਨੌ ਨੂੰ ਆਪਣਾ ਨਿੱਜੀ ਪੱਖ ਪੇਸ਼ ਕਰਨ ਲਈ ਜਿਹੜਾ ਉਹ ਬੁਲਾਇਆ ਗਿਆ। ਸੋ ਸਾਰੇ ਭੈਣ ਭਰਾ ਆਪਣਾ ਪਰਫੋਰਮਾ ਨਾਲ ਭਰ ਕੇ ਲੈ ਕੇ ਜਾਇਓ। ਇਹ ਥੋੜ੍ਹਾ ਜਿਹਾ ਬਲਰ ਹੈ, ਠੀਕ ਹੈ ਜੀ। ਤੁਹਾਡੇ ਜਿਹੜੇ ਕਹਿ ਵੀ ਪਟੀਸ਼ਨਸ ਬਣੇ ਹੋਏ ਆ ਉਹ ਤੁਹਾਨੂੰ ਗਰੁੱਪ ਦੇ ਵਿੱਚ ਪ੍ਰੋਵਾਈਡ ਕਰਾ ਦੇਣਗੇ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਦੋਂ ਵੀ ਤੁਹਾਨੂੰ ਕਿਸੇ ਵੀਡੀਓ ਦੇ ਉੱਪਰ ਹਾਈਪ ਤੇ ਆਪਸ਼ਨ ਹੁੰਦੀ ਹੈ ਤਾਂ ਹਾਈਪ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹਫ਼ਤੇ ਦੇ ਵਿੱਚ ਤੁਸੀਂ ਤਿੰਨ ਵੀਡੀਓ ਦੇ ਉੱਪਰ ਹਾਈਪ ਕਰ ਸਕਦੇ ਹੋ। ਸੋ ਪਿਛਲੀਆਂ ਵੀਡੀਓ ਲਈ ਮਾਫੀ ਚਾਹਾਂਗੇ ਕਿਉਂਕਿ ਉਹ ਆਟੋ ਅਡੈਪਟ ਕਰਕੇ, ਕਿਉਂਕਿ ਆਪਾਂ ਨਵਾਂ YouTube channel ਸ਼ੁਰੂ ਕੀਤਾ, ਉਹਦੇ ਕਰਕੇ ਆਪਾਂ ਨੂੰ ਆਪਸ਼ਨ ਮਿਲੀ ਸੀ ਆਟੋ ਡੈਬਿਟ ਦੀ, ਸੋ ਸੌਰੀ ਆਟੋ ਡਬਿੰਗ ਦੀ, ਕਿ ਜਿਹੜੀ ਉਹ ਵੀਡੀਓ ਡਬ ਹੋ ਜਾਂਦੀ ਹੈ ਆਪਣੇ ਆਪ ਦੇ ਵਿੱਚ। ਉਹਦੇ ਕਰਕੇ ਥੋੜ੍ਹੀ ਪਰੇਸ਼ਾਨੀ ਆਈ ਸੀ, ਜਿਹਦੇ ਕਰਕੇ ਲੈਂਗੁਏਜ ਇੰਗਲਿਸ਼ ਹੋ ਜਾਂਦੀ ਸੀ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਸਰ ਤੁਸੀਂ ਪੰਜਾਬੀ 'ਚ ਹੀ ਬੋਲ ਕੇ ਪਾਇਆ ਕਰੋ, ਤਾਂ ਉਹਦੇ ਵਿੱਚ ਥੋੜ੍ਹੀ ਬਹੁਤ ਜਾਣਕਾਰੀ ਲੈ ਕੇ ਆਪਾਂ ਉਹ ਕੱਟ ਦਿੱਤਾ। ਹੁਣ ਸਾਰੀਆਂ ਵੀਡੀਓ ਆਪਣੀਆਂ ਪੰਜਾਬੀ ਦੇ ਵਿੱਚ ਹੀ ਆਉਣਗੀਆਂ। ਸੋ ਇੰਨਾ ਪਿਆਰ ਦੇਣ ਦੇ ਲਈ ਧੰਨਵਾਦ। ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ, ਪਰਮਾਤਮਾ ਖੈਰ ਕਰੇ। ਮਿਲਦੇ ਹਾਂ ਕਿਸੇ ਹੋਰ ਨਵੀਂ।